ਤੁਸੀਂ ਦੇਖ ਰਹੇ ਹੋ Jan Shakti News Punjab, ਮੈਂ ਰਿਪੋਰਟਰ ਅਮਿਤ ਖੰਨਾ। ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਹਲਕਾ ਲੁਧਿਆਣਾ ਤੋਂ ਉਮੀਦਵਾਰ ਰਣਜੀਤ ਸਿੰਘ ਜੀ ਢਿੱਲੋਂ ਨੇ ਅੱਜ ਬਾਜ਼ਾਰਾਂ ਦੇ ਵਿੱਚ ਵੱਖ-ਵੱਖ ਰੋਡ ਸ਼ੋਅ ਕੀਤਾ। ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ। ਕੀ ਕਹਿਣਾ ਹੈ ਰਣਜੀਤ ਸਿੰਘ ਢਿੱਲੋਂ ਜੀ ਦਾ?
ਜਿੰਦਾਬਾਦ! ਰਣਜੀਤ ਸਿੰਘ ਢਿੱਲੋਂ ਜਿੰਦਾਬਾਦ! ਜਿੱਤੂਗਾ ਵੀ ਜਿੱਤੂਗਾ, ਤੱਕੜੀ ਵਾਲਾ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਤੱਕੜੀ ਵਾਲਾ ਜਿੱਤੂਗਾ। ਸਰਦਾਰ ਰਣਜੀਤ ਸਿੰਘ ਢਿੱਲੋਂ ਜਿੰਦਾਬਾਦ! ਸ੍ਰੀ ਐਸ.ਆਰ. ਕਲੇਰ ਜਿੰਦਾਬਾਦ! ਸਰਦਾਰ ਰਣਜੀਤ ਸਿੰਘ ਢਿੱਲੋਂ ਜਿੰਦਾਬਾਦ! ਤੱਕੜੀ ਵਾਲੇ ਦੀ ਬੱਲੇ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਆ ਜੀ?
ਚਲੋ ਜੀ, ਆਓ ਜੀ, ਆਓ, ਅੱਗੇ ਆ ਜਾਓ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਪਿੱਛੇ ਹੋ ਵੀਰ, ਮਾੜਾ ਪਿੱਛੇ। ਬਾਕੀ ਸਾਰੇ ਥੱਲੇ ਥੱਲੇ। ਜਿੰਦਾਬਾਦ! ਸਰਦਾਰ ਰਣਜੀਤ ਸਿੰਘ ਢਿੱਲੋਂ ਜਿੰਦਾਬਾਦ! ਤੱਕੜੀ ਵਾਲੇ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਢਿੱਲੋਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਕਲੇਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਮੱਲ੍ਹਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਢਿੱਲੋਂ ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਢਿੱਲੋਂ ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।
ਵੱਲੋਂ ਜੀ, ਜਗਰਾਉਂ ਦੀ ਸੰਗਤ ਵੱਲੋਂ ਅੱਜ ਰੋਡ ਸ਼ੋਅ ਕੱਢ ਰਹੇ ਹੋ ਤੁਸੀਂ, ਕੀ ਕਹੋਗੇ ਜੀ?
ਅਸੀਂ ਜਗਰਾਉਂ ਸ਼ਹਿਰ ਦੇ ਵਿੱਚ ਅੱਜ ਡੋਰ ਟੂ ਡੋਰ ਜਾ ਰਹੇ ਹਾਂ ਦੁਕਾਨਦਾਰ ਵੀਰਾਂ ਕੋਲ ਬੇਨਤੀ ਕਰਨ ਵਾਸਤੇ। ਬਹੁਤ ਪਿਆਰ ਤੇ ਬਹੁਤ ਸਤਿਕਾਰ ਮਿਲ ਰਿਹਾ। ਹਰੇਕ ਦੁਕਾਨਦਾਰ ਬਾਹਰ ਖੜ੍ਹ ਕੇ ਸਾਨੂੰ ਆਓ ਭਗਤ ਕਰ ਰਿਹਾ ਔਰ ਭਰੋਸਾ ਦੇ ਰਿਹਾ ਕਿ ਆ ਰਹੀ 1 ਤਰੀਕ ਨੂੰ ਜਿਹੜੀ ਵੋਟ ਪਾਉਣੀ ਹੈ ਜੀ, ਉਹ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਿਸ਼ਾਨ ਤੱਕੜੀ ਤੇ ਪਾਵਾਂਗੇ ਤੇ ਅਕਾਲੀ ਦਲ ਨੂੰ ਇੱਥੋਂ ਪੰਜਾਬ ਦੇ ਵਿੱਚੋਂ ਦੁਬਾਰਾ ਤੋਂ ਜੇਤੂ ਕਰਾਰ ਦੇਵਾਂਗੇ।
ਜੀ। ਜੀ। ਕਲੇਰ ਸਾਹਿਬ, ਤੁਸੀਂ ਨਾਲ ਹੋ, ਤੁਹਾਡੀ ਅਗਵਾਈ ਸਾਰਾ ਪ੍ਰੋਗਰਾਮ ਹੋ ਰਿਹਾ ਜੀ, ਕਿੱਦਾਂ ਦਾ ਉਤਸ਼ਾਹ ਵਾ ਸੰਗਤ 'ਚ ਜੀ?
ਅੱਜ ਢਿੱਲੋਂ ਸਾਹਿਬ ਦਾ ਸਾਡੇ ਹਲਕੇ ਦੇ ਵਿੱਚ ਪੰਜਵਾਂ ਦਿਨ ਹੈ।
ਹਾਂਜੀ।
ਤੇ ਬਹੁਤ ਵਧੀਆ ਰਿਸਪੌਂਸ ਹੈਗਾ ਹਰ ਪਿੰਡ ਦੇ ਵਿੱਚ ਵੀ ਤੇ ਹਰ, ਮੈਂ ਕਹਾਂਗਾ, ਹਰ ਵਾਰਡ, ਹਰ ਗਲੀ ਵਿੱਚ, ਹਰ ਮਹੱਲੇ ਵਿੱਚ ਬਹੁਤ ਵਧੀਆ। ਅੱਜ ਅਸੀਂ ਸਾਰੇ ਜਿਹੜਾ ਸਾਡਾ ਬਾਜ਼ਾਰ ਹੈ, ਇਸ ਬਾਜ਼ਾਰ ਦੇ ਵਿੱਚ ਅਸੀਂ ਪੈਦਲ ਮਾਰਚ ਕਰ ਰਹੇ ਹਾਂ, ਸਾਰੇ ਭਰਾਵਾਂ ਨੂੰ ਮਿਲ ਰਹੇ ਹਾਂ, ਸਾਰੇ ਭਰਾਵਾਂ ਦਾ ਆਸ਼ੀਰਵਾਦ ਲੈ ਰਹੇ ਹਾਂ ਔਰ ਜਿੰਨਾ ਪਿਆਰ ਸਤਿਕਾਰ ਅੱਜ ਇਹ ਸਾਰੇ ਸਾਡੇ ਵੀਰ ਦੇ ਰਹੇ ਆ। ਮੈਂ ਰਿਣੀ ਆ ਤੁਹਾਡਾ ਕਿ ਸਾਰਿਆਂ ਨੇ ਬਹੁਤ ਵਧੀਆ ਇੱਥੇ ਇਹਨਾਂ ਦਾ ਮਾਣ ਸਤਿਕਾਰ ਕੀਤਾ ਹੈਗਾ ਔਰ ਨਾਲ ਇਹ ਵੀ ਭਰੋਸਾ ਦਵਾਇਆ ਹੈਗਾ ਕਿ ਆਉਣ ਵਾਲੀ 1 ਤਰੀਕ ਨੂੰ ਅਸੀਂ ਵੱਡੀ ਜਿਹੜਾ ਹੈਗਾ ਇੱਥੋਂ ਵੱਡੀ ਵੋਟਾਂ ਨਾਲ ਇੱਥੋਂ ਢਿੱਲੋਂ ਸਾਹਿਬ ਨੂੰ ਜਿਤਾਵਾਂਗੇ।
ਸ਼੍ਰੋਮਣੀ
ਨੌਜਵਾਨ ਤੁਹਾਡੇ ਨਾਲ ਹੈ ਜੀ, ਸ਼੍ਰੋਮਣੀ ਅਕਾਲੀ ਦਲ ਦੇ ਲਈ ਕੀ ਕਹੋਗੇ?
ਦੇਖੋ ਜੀ, ਕੋਈ ਸ਼ੱਕ ਨਹੀਂ ਜੀ, ਨੌਜਵਾਨ ਸਾਡੇ ਨਾਲ ਔਰ ਬੜੀ ਗਿਣਤੀ ਵਿੱਚ, ਜਿਵੇਂ ਤੁਸੀਂ ਦੇਖ ਰਹੇ ਹੋ, ਅੱਜ ਢਿੱਲੋਂ ਸਾਹਿਬ ਨਾਲ ਜਿਹੜੀ ਡੋਰ ਟੂ ਡੋਰ ਕੰਪੇਨ ਆ ਬਾਜ਼ਾਰ ਦੀ, ਉਹਦੇ ਵਿੱਚ ਹਿੱਸਾ ਲੈ ਰਹੇ ਆ। ਜ਼ਰੂਰ ਸ਼ੁਰੂ ਤੋਂ ਪਿਛਲੇ ਸਮੇਂ ਤੋਂ ਜਿਵੇਂ ਆਪਦੀਆਂ ਡਿਊਟੀਆਂ ਨਿਭਾਉਂਦੇ ਆਏ ਆ, ਹੁਣ ਵੀ ਨਿਭਾਉਣਗੇ ਔਰ ਜੋ ਆਸ ਢਿੱਲੋਂ ਸਾਹਿਬ ਨੂੰ ਨੌਜਵਾਨਾਂ ਤੋਂ ਹਲਕੇ ਜਗਰਾਉਂ ਤੋਂ ਆਏ, ਮੈਂ ਸਮਝਦਾ ਉਹ ਅਸੀਂ ਪੂਰੀ ਕਰਕੇ ਦਿਖਾਵਾਂਗੇ।
ਹਾਂਜੀ ਬਿੰਦਰ ਜੀ, ਅੱਜ ਜੋ ਪੈਦਲ ਮਾਰਚ ਕੱਢਿਆ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਵੱਲੋਂ, ਕਿਵੇਂ ਲੱਗਦਾ ਹੈਗਾ ਜੀ ਮਾਹੌਲ?
ਮਾਹੌਲ ਤਾਂ ਵਧੀਆ ਹੀ ਲੱਗਦਾ ਬਾਜ਼ਾਰ ਤੋਂ ਪਹਿਲਾਂ ਵੀ ਸਾਨੂੰ ਬਹੁਤ ਰਿਸਪੌਂਸ ਮਿਲਦਾ ਇਸ ਵਾਰ ਆਹ ਬਾਜ਼ਾਰ ਚੋਂ।
ਜੀ।
ਵੈਸੇ ਸਾਰੇ ਹੀ ਸਹਿਯੋਗ ਕਰ ਰਹੇ ਆ ਜਿੰਨੇ ਵੀ ਹੈਗੇ ਆ ਸਾਡੇ ਸ਼ਹਿਰ ਦੇ ਵਿੱਚ।
ਜੀ।
ਠੀਕ ਹੈ।
ਬਿੰਦਰ ਜੀ, ਇੱਕ ਹੋਰ ਸਵਾਲ ਹੈਗਾ, ਆਮ ਜੋ ਕੈਂਡੀਡੇਟ ਹੈਗੇ ਆ ਆਪਦੀ ਗੱਡੀ ਤੇ ਆਉਂਦੇ ਹੈਗੇ ਆ ਨਾ, ਤੇ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਹੈਗਾ, ਉਹ ਡੋਰ ਟੂ ਡੋਰ ਲੋਕਾਂ ਨੂੰ ਸਿੱਧੇ ਤੌਰ ਤੇ ਮਿਲ ਰਿਹਾ ਹੈਗਾ ਨਾ।
ਜਿਹੜੇ ਆਮ ਦੂਜੇ ਪਾਰਟੀਆਂ ਦੇ ਕੈਂਡੀਡੇਟ ਆ ਨਾ, ਉਹ ਅਮੀਰ ਲੋਕ ਨੇ।
ਜੀ।
ਉਹ ਏਸੀ ਤੋਂ ਬਾਹਰ ਨਿਕਲਣਾ ਉਹਨਾਂ ਨੂੰ ਬਹੁਤ ਔਖਾ। ਇੱਕ ਊਂ ਚੋਣ ਗਰਮੀ ਚ ਆ ਗਈ, ਸਾਡੇ ਵਾਲਾ ਤਾਂ ਜੱਟ ਦੀ ਬੰਦਾ, ਫੱਕਰ ਬੰਦਾ।
ਜੀ।
ਕਹਿੰਦਾ ਭਾਵੇਂ ਤੂੰ ਖੇਤਾਂ 'ਚ ਬਿਠਾ ਲਾ, ਭਾਵੇਂ ਐਂ ਤੋਰ ਲਾ ਇਹਨੂੰ, ਸਾਰੇ ਪਾਸੇ ਠੀਕ ਹੀ ਆ ਇਹ ਬੰਦਾ।
ਸਹੀ ਹੈ ਜੀ।
ਠੀਕ ਹੈ ਜੀ।
ਠੀਕ ਹੈ।